ਵਿਧਾਨ ਸਭਾ ਦੀਆਂ ਤੇਰਾਂ ਉਪ ਚੋਣਾਂ ਦੇ ਪੂਰੇ ਦੇਸ਼ ਦੇ ਵਿੱਚ ਕਈ ਸੂਬਿਆਂ ਦੀਆਂ ਜਿਹੜੀਆਂ ਚੋਣਾਂ ਹੋਈਆਂ ਨੇ, ਨਤੀਜੇ ਆ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਨੂੰ ਬੜੀ ਵੱਡੀ ਨਿਰਾਸ਼ਾ ਹੱਥ ਲੱਗੀ ਹੈ। ਕਾਂਗਰਸ ਪਾਰਟੀ ਅਤੇ ਇੰਡੀਆ ਗੱਠਜੋੜ ਕਾਫੀ ਫਾਇਦੇ ਦੇ ਵਿੱਚ ਜਾਂਦਾ ਦਿਖਾਈ ਦੇ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਇਹ ਸੀਟ ਦੁਬਾਰਾ ਜਿੱਤ ਲਈ ਹੈ ਅਤੇ ਬਾਕੀ ਦੇ ਸੂਬਿਆਂ ਦੇ ਵਿੱਚ ਵੀ ਬਾਰਾਂ ਸੀਟਾਂ ਤੇ ਉਪ ਚੋਣਾਂ ਹੋਈਆਂ ਨੇ। ਇਹਨਾਂ ਉਪ ਚੋਣਾਂ ਦੇ ਵਿੱਚ ਟੀਐਮਸੀ ਨੇ ਚਾਰ ਸੀਟਾਂ ਜਿੱਤੀਆਂ ਨੇ ਪੱਛਮੀ ਬੰਗਾਲ ਦੇ ਵਿੱਚੋਂ। ਇਹ ਚਾਰ ਸੀਟਾਂ ਜੋ ਜਿੱਤੀਆਂ ਗਈਆਂ ਪੱਛਮੀ ਬੰਗਾਲ ਦੇ ਵਿੱਚ ਟੀਐਮਸੀ ਦੇ ਵੱਲੋਂ, ਇਹਨਾਂ ਦੇ ਵਿੱਚੋਂ ਤਿੰਨ ਭਾਜਪਾ ਪਹਿਲਾਂ ਜਿੱਤੀ ਹੋਈ ਸੀ, ਪਰ ਇੱਕ ਸੀਟ ਟੀਐਮਸੀ ਦੇ ਖਾਤੇ ਵਿੱਚ ਹੀ ਸੀ। ਪਰ ਇਸ ਵਾਰ ਜਿਹੜੀਆਂ ਚਾਰੇ ਉਪ ਚੋਣਾਂ ਹੋਈਆਂ, ਇਹਨਾਂ ਦੇ ਵਿੱਚ ਟੀਐਮਸੀ ਦੇ ਵੱਲੋਂ ਜਿੱਤ ਹਾਸਲ ਕਰ ਲਈ ਗਈ ਹੈ। ਜੇਕਰ ਸੀਟਾਂ ਦੀ ਗੱਲ ਕੀਤੀ ਜਾਵੇ ਤਾਂ ਪੱਛਮੀ ਬੰਗਾਲ ਦੀ ਰਾਏਗੰਜ, ਰਾਣਘਾਟ ਦਕਸ਼ਣ, ਬਾਗਦਾ, ਮਨੀਕਤਲਾ, ਇਹ ਸੀਟਾਂ ਨੇ ਜਿਹੜੀਆਂ ਟੀਐਮਸੀ ਦੇ ਵੱਲੋਂ ਹੁਣ ਜਿੱਤੀਆਂ ਗਈਆਂ ਨੇ। ਇਹ ਤਿੰਨੇ ਸੀਟਾਂ ਇੱਥੇ ਪਹਿਲਾਂ ਭਾਜਪਾ ਜਿੱਤੀ ਸੀ, ਇੱਕ ਟੀਐਮਸੀ ਜਿੱਤੀ ਸੀ ਪਿਛਲੀ ਵਾਰ, ਪਰ ਇਸ ਵਾਰ ਉਪ ਚੋਣ ਦੇ ਵਿੱਚ ਸਾਰੀਆਂ ਸੀਟਾਂ ਟੀਐਮਸੀ ਨੇ ਜਿੱਤ ਲਈਆਂ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਤਿੰਨ ਉਪ ਚੋਣਾਂ ਹੋਈਆਂ ਨੇ ਤਿੰਨ ਵਿਧਾਨ ਸਭਾ ਦੀਆਂ ਸੀਟਾਂ ਤੇ, ਜਿਨ੍ਹਾਂ ਦੇ ਵਿੱਚ ਪਿਛਲੀ ਵਾਰ ਤਿੰਨੇ ਉਮੀਦਵਾਰ ਆਜ਼ਾਦ ਜਿੱਤ ਗਏ ਸਨ, ਜਿਨ੍ਹਾਂ ਦੇ ਵਿੱਚੋਂ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਸੀ ਆਜ਼ਾਦ ਜਿੱਤੇ ਹੋਏ। ਅਤੇ ਹੁਣ ਇਹਨਾਂ ਸੀਟਾਂ ਤੇ ਜਦੋਂ ਉਪ ਚੋਣ ਹੋਈ ਹੈ ਤਾਂ ਦੋ ਸੀਟਾਂ ਕਾਂਗਰਸ ਪਾਰਟੀ ਨੇ ਜਿੱਤ ਲਈਆਂ ਨੇ ਤੇ ਇੱਕ ਸੀਟ ਭਾਜਪਾ ਦੇ ਵੱਲੋਂ ਜਿੱਤੀ ਗਈ ਹੈ। ਜੇਕਰ ਗੱਲ ਇਹਨਾਂ ਸੀਟਾਂ ਦੀ ਕਰੀਏ ਤਾਂ ਹਿਮਾਚਲ ਪ੍ਰਦੇਸ਼ ਦੀ ਦੇਹਰਾ ਸੀਟ ਵੀ ਕਾਂਗਰਸ ਨੇ ਜਿੱਤੀ ਹੈ ਤੇ ਹਮੀਰਪੁਰ ਸੀਟ ਭਾਜਪਾ ਜਿੱਤ ਸਕੀ ਹੈ ਤੇ ਨਾਲਾਗੜ੍ਹ ਸੀਟ ਕਾਂਗਰਸ ਪਾਰਟੀ ਵੱਲੋਂ ਜਿੱਤ ਲਈ ਗਈ ਹੈ। ਅਗਲੇ ਸੂਬੇ ਦੇ ਵੱਲ ਵਧਦੇ ਹਾਂ, ਬਿਹਾਰ ਸੂਬਾ, ਜਿੱਥੇ ਜੇਡੀਯੂ ਦੇ ਵੱਲੋਂ ਪਹਿਲਾਂ ਇਹ ਸੀਟ ਜਿੱਤੀ ਗਈ ਸੀ। ਇਸ ਸੀਟ ਦਾ ਨਾਮ ਹੈ ਰੁਪੌਲੀ, ਜਿੱਥੇ ਜੇਡੀਯੂ ਨੇ ਪਹਿਲਾਂ ਆਪਣਾ ਉਮੀਦਵਾਰ ਜਿਤਾ ਲਿਆ ਸੀ, ਪਰ ਇਸ ਚੋਣ ਦੇ ਵਿੱਚ ਉਪ ਚੋਣ ਜੋ ਹੋਈ ਹੈ ਉੱਥੇ ਆਜ਼ਾਦ ਉਮੀਦਵਾਰ ਨੇ ਜਿੱਤ ਹਾਸਲ ਕਰ ਲਈ ਹੈ। ਤਾਂ ਇਹ ਇੰਡੀਆ ਗੱਠਜੋੜ ਭਾਵੇਂ ਸੀਟ ਨਹੀਂ ਜਿੱਤ ਸਕਿਆ, ਐਨਡੀਏ ਵੀ ਇਹ ਸੀਟ ਗਵਾ ਚੁੱਕਿਆ ਹੈ। ਜੇਡੀਯੂ ਜੋ ਇਸ ਵੇਲੇ ਐਨਡੀਏ ਦੇ ਵਿੱਚ ਹੈ, ਬੀਜੇਪੀ ਦੇ ਨਾਲ ਹੈ, ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਇਸ ਤੋਂ ਇਲਾਵਾ ਪੰਜਾਬ ਦੀ ਸੀਟ ਹੈ ਜਿਹੜੀ, ਉਹ ਆਮ ਆਦਮੀ ਪਾਰਟੀ ਨੇ ਦੁਬਾਰਾ ਜਿੱਤ ਲਈ ਹੈ ਤੇ ਉੱਤਰਾਖੰਡ, ਜਿੱਥੇ ਦੋ ਸੀਟਾਂ ਤੇ ਉਪ ਚੋਣਾਂ ਹੋਈਆਂ ਨੇ, ਬਦਰੀਨਾਥ ਅਤੇ ਮੰਗਲੌਰ, ਇੱਥੇ ਇੱਕ ਕਾਂਗਰਸ ਜਿੱਤੀ ਸੀ, ਇੱਕ ਬਸਪਾ ਜਿੱਤੀ ਸੀ, ਪਰ ਇਸ ਵਾਰ ਇਹਨਾਂ ਦੋਵੇਂ ਸੀਟਾਂ ਨੂੰ ਕਾਂਗਰਸ ਪਾਰਟੀ ਨੇ ਜਿੱਤ ਲਿਆ ਹੈ। ਅਗਲੀ ਜੋ ਸੂਬਾ ਹੈ ਮੱਧ ਪ੍ਰਦੇਸ਼, ਅਮਰਵਾੜਾ ਸੀਟ ਕਾਂਗਰਸ ਪਾਰਟੀ ਪਿਛਲੀ ਵਾਰ ਜਿੱਤੀ ਸੀ ਤੇ ਇਸ ਵਾਰ ਉਪ ਚੋਣ ਦੇ ਵਿੱਚ ਭਾਜਪਾ ਨੇ ਬਾਜੀ ਮਾਰ ਲਈ ਹੈ। ਅਤੇ ਤਮਿਲਨਾਡੂ ਦੀ ਸੀਟ ਪਹਿਲਾਂ ਵੀ ਡੀਐਮਕੇ ਦੀ ਜਿੱਤੀ ਹੋਈ ਸੀ ਤੇ ਉਪ ਚੋਣ ਇੱਕ ਵਾਰ ਫਿਰ ਤੋਂ ਡੀਐਮਕੇ ਨੇ ਜਿੱਤ ਲਈ ਹੈ। ਤਾਂ ਤੇਰਾਂ ਸੀਟਾਂ ਦੀ ਗੱਲ ਕੁੱਲ ਕੀਤੀ ਜਾਵੇ ਤਾਂ ਇਹਨਾਂ ਦੇ ਵਿੱਚੋਂ ਸਿਰਫ ਦੋ ਸੀਟਾਂ ਭਾਜਪਾ ਦੇ ਹਿੱਸੇ ਆਈਆਂ ਨੇ, ਇੱਕ ਆਜ਼ਾਦ ਜਿੱਤਿਆ, ਇੱਕ ਡੀਐਮਕੇ, ਇੱਕ ਆਮ ਆਦਮੀ ਪਾਰਟੀ, ਚਾਰ ਸੀਟਾਂ ਟੀਐਮਸੀ ਤੇ ਚਾਰ ਸੀਟਾਂ ਕਾਂਗਰਸ ਪਾਰਟੀ ਨੇ ਜਿੱਤ ਲਈਆਂ ਨੇ। ਤਾਂ ਭਾਜਪਾ ਦੇ ਲਈ ਕੁਝ ਵੀ ਚੰਗਾ ਇਹਨਾਂ ਤੇਰਾਂ ਸੀਟਾਂ ਦੇ ਵਿੱਚੋਂ ਜ਼ਿਆਦਾ ਹੁੰਦਾ ਦਿਖਾਈ ਨਹੀਂ ਦਿੱਤਾ, ਸਿਰਫ ਦੋ ਸੀਟਾਂ ਤੇ ਹੀ ਉਹਨਾਂ ਨੂੰ ਜਿੱਤ ਕੇ ਸੰਤੁਸ਼ਟੀ ਹਾਸਲ ਕਰਨੀ ਪਈ ਹੈ। ਤੁਸੀਂ ਇਸ ਨਤੀਜੇ ਨੂੰ, ਉਪਚੋਣਾਂ ਜੋ ਹੋਈਆਂ ਨੇ, ਕਿਵੇਂ ਦੇਖਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਬਾਕੀ ਅਪਡੇਟਸ ਦੇ ਲਈ ਜੁੜੇ ਰਹੋ punjabinews ਕਾਰਨਰ ਦੇ ਨਾਲ।